ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਜਿੱਥੇ ਉਸ ਨੂੰ ਪਿਆਰ ਕਰਨ ਵਾਲੇ, ਉਸ ਨੂੰ ਚਾਹੁਣ ਵਾਲੇ, ਉਸ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਵਿਚਾਰਿਆਂ ਨੂੰ ਇਹ ਸਮਝ ਹੀ ਨਹੀਂ ਲੱਗੀ, ਉਹ ਸੋਚ ਹੀ ਨਹੀਂ ਸਕੇ ਕਿ ਇਹ ਬਣ ਕੀ ਗਿਆ, ਕਿ ਰਾਜਵੀਰ ਜਵੰਦੇ ਨਾਲ ਕੀ ਹੋਇਆ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਕਿਉਂਕਿ ਕਦੇ ਅਜਿਹਾ ਨਹੀਂ ਹੋਇਆ ਕਿ ਕੋਈ ਰਾਈਡਰ ਹੋਵੇ ਤੇ ਉਸਦੇ ਗੋਪਰੋ ਕੈਮਰਾ ਨਾ ਲੱਗਾ ਹੋਵੇ ਜਾਂ ਫਿਰ ਰਾਈਡਰਾਂ ਦੇ ਨਾਲ ਕੋਈ ਸਾਥੀ ਨਾ ਹੋਵੇ, ਕਿਉਂਕਿ ਇਹ ਇਕੱਠੇ ਰਾਈਡ ਤੇ ਜਾਂਦੇ ਆ, ਇਕੱਲਾ ਜਾਣਾ ਰਾਈਡ ਉੱਪਰ ਨਹੀਂ ਜਾਂਦਾ। ਨਾ ਹੀ ਕੋਈ ਉਸਦਾ ਸਾਥੀ ਲੱਭਾ ਜਿਸ ਨੇ ਉਸ ਨੂੰ ਚੱਕਿਆ। ਆਪਾਂ ਅਕਸਰ ਵੇਖਦੇ ਰਹਿੰਦੇ ਸੀ, ਜਵੰਦੇ ਨੂੰ ਰਾਈਡਿੰਗ ਦਾ ਬੜਾ ਸ਼ੌਂਕ ਸੀ ਤੇ ਆਪਾਂ ਕਦੇ ਅਜਿਹਾ ਵੀ ਨਹੀਂ ਸੁਣਿਆ ਉਸਦੇ ਕੋਲ ਸਤਾਈ ਲੱਖ ਦਾ ਮੋਟਰਸਾਈਕਲ ਸੀ। ਜੇ ਸਤਾਈ ਲੱਖ ਦਾ ਮੋਟਰਸਾਈਕਲ ਸੀ ਤਾਂ ਉਸ ਦੇ ਵਿੱਚ ਸੇਫਟੀ ਕਿੱਟ ਵੀ ਵਧੀਆ ਹੋਊ, ਕਿਉਂਕਿ ਰਾਜਵੀਰ ਜਵੰਦਾ ਆਪਣੀ ਸੇਫਟੀ ਦੇ ਨਾਲ ਕਦੇ ਕੰਪਰੋਮਾਈਜ਼ ਨਹੀਂ ਸੀ ਕਰਦਾ। ਆਪਾਂ ਅਕਸਰ ਵੇਖਿਆ ਉਹ ਹਵਾ ਵਾਲੇ ਝੂਲੇ ਉੱਪਰ ਵੀ ਕਈ ਵਾਰ ਵੀਡੀਓ ਦੇ ਵਿੱਚ ਦੇਖਿਆ ਗਿਆ, ਉਸ ਉੱਪਰ ਵੀ ਵਧੀਆ ਸੇਫਟੀ ਕਿੱਟ ਹੁੰਦੀ ਸੀ। ਤੇ ਉਹਨਾਂ ਦੇ ਘਰਦਿਆਂ ਦਾ ਵੀ ਕਹਿਣਾ ਕਿ ਰਾਜਵੀਰ ਜਵੰਦਾ ਆਪਣੀ ਸੇਫਟੀ ਦੇ ਨਾਲ ਕਦੇ ਵੀ ਕੋਈ ਕੰਪਰੋਮਾਈਜ਼ ਨਹੀਂ ਕਰਦਾ ਸੀ। ਹੈਲਮਟ ਵਧੀਆ ਵਰਤਦਾ ਸੀ, ਲੈਗ ਗਾਰਡ ਸੀ ਉਹ ਵੀ ਵਧੀਆ ਵਰਤਦਾ ਸੀ ਤੇ ਬ੍ਰਾਂਡਡ ਚੀਜ਼ਾਂ ਹੀ ਵਰਤਦਾ ਸੀ। ਇਸ ਕਰਕੇ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਹ ਸਪੀਡ ਦੇ ਨਾਲ ਡਿੱਗੇ ਤੇ ਉਸ ਦੇ ਇੰਨੀ ਸੱਟ ਲੱਗ ਜੇ, ਇਹ ਸੰਭਵ ਹੀ ਨਹੀਂ ਹੈ। ਇਹ ਉਸ ਦਾ ਪਰਿਵਾਰ ਕਹਿ ਰਿਹਾ ਸੀ ਤੇ ਉਸ ਦੇ ਦੋਸਤ ਕਹਿ ਰਹੇ ਸੀ। ਪਰ ਉਸ ਦੇ ਜਿਹੜੇ ਰਾਈਡ ਤੇ ਦੋਸਤ ਗਏ ਸੀ ਉਹਨਾਂ ਉੱਪਰ ਸਵਾਲ ਜ਼ਰੂਰ ਖੜੇ ਹੁੰਦੇ ਆ, ਕਿਉਂਕਿ ਰਾਈਡ ਤੇ ਇਕੱਲਾ ਨਹੀਂ ਜਾਂਦਾ ਸੀ ਰਾਜਵੀਰ ਜਵੰਦਾ, ਇਸ ਦੇ ਨਾਲ ਕੁਝ ਦੋਸਤ ਜ਼ਰੂਰ ਹੁੰਦੇ ਸੀ। ਇਸ ਕਰਕੇ ਕੁਝ ਸਵਾਲ ਉੱਠਣੇ ਸ਼ੁਰੂ ਹੋ ਗਏ ਤੇ ਡਾਕਟਰਾਂ ਦਾ ਵੀ ਕਹਿਣਾ, ਜਿਹੜੇ ਖਾਸ ਮਾਹਿਰ ਉੱਥੇ ਹਸਪਤਾਲ ਦੇ ਵਿੱਚ ਸੀ, ਕਿ ਜੇ ਜਦੋਂ ਰਾਜਵੀਰ ਜਵੰਦਾ ਮੋਟਰਸਾਈਕਲ ਤੋਂ ਡਿੱਗਿਆ ਤਾਂ ਉਸ ਨੂੰ ਹੋਸ਼ ਸੀ ਤੇ ਜੇ ਉਸ ਨੂੰ ਸਹੀ ਤਰੀਕੇ ਨਾਲ ਹਸਪਤਾਲ ਲਿਆਂਦਾ ਜਾਂਦਾ ਤਾਂ ਉਸ ਦੀ ਜਾਨ ਬਚ ਸਕਦੀ ਸੀ। ਕਿਉਂਕਿ ਜਦੋਂ ਰਾਜਵੀਰ ਜਵੰਦੇ ਨੂੰ ਐਂਬੂਲੈਂਸ ਦੇ ਵਿੱਚ ਪਾਇਆ, ਉਸ ਦੇ ਸਿਰ ਥੱਲੇ ਹੱਥ ਰੱਖ ਕੇ ਉਸ ਨੂੰ ਲਟਾਇਆ ਜਾਂਦਾ, ਕਿਉਂਕਿ ਜਿਹੜੀਆਂ ਸਿਰ ਦੇ ਵਿੱਚ ਆਪਣੀ ਧੌਣ ਦੇ ਪਿੱਛੇ ਬਰੀਕ ਨਾਲਾਂ ਹੁੰਦੀਆਂ, ਉਸ ਦੇ ਨਾਲ ਰਾਜਵੀਰ ਜਵੰਦੇ ਦੇ ਸਿਰ ਨੂੰ ਹਵਾ ਆਕਸੀਜਨ ਮਿਲਦੀ ਰਹਿਣੀ ਸੀ ਤੇ ਉਸ ਦਾ ਬ੍ਰੇਨ ਕੰਮ ਕਰਨ ਲੱਗ ਜਾਣਾ ਸੀ। ਤੇ ਬਾਅਦ ਵਿੱਚ ਕਿਉਂਕਿ ਡਾਕਟਰਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਜੇਕਰ ਇਸ ਦਾ ਬ੍ਰੇਨ ਕੰਮ ਕਰਨ ਲੱਗ ਗਿਆ ਤਾਂ ਇਸ ਦਾ ਦੂਜਾ ਟਰੀਟਮੈਂਟ, ਜੋ ਉਸਦੇ ਹੱਥਾਂ ਪੈਰਾਂ ਤੇ ਸੱਟਾਂ ਲੱਗੀਆਂ ਉਹਨਾਂ ਦਾ ਟਰੀਟਮੈਂਟ ਹੋ ਸਕਦਾ, ਪਰ ਪਹਿਲਾਂ ਬ੍ਰੇਨ ਦਾ ਕੰਮ ਕਰਨਾ ਬਹੁਤ ਜ਼ਰੂਰੀ ਆ। ਤੇ ਇਸ ਕਰਕੇ ਜੇ ਉਸ ਫੱਟੇ ਤੇ ਲਟਾ ਕੇ ਹਸਪਤਾਲ ਲਿਜਾਇਆ ਜਾਂਦਾ ਤਾਂ ਰਾਜਵੀਰ ਜਵੰਦੇ ਦੀ ਜਾਨ ਬਚ ਸਕਦੀ ਸੀ। ਪਰ ਹਾਲੇ ਤੱਕ ਇਹ ਨਹੀਂ ਪਤਾ ਕਿ ਉਸ ਨੂੰ ਕਿੰਨਾ ਦੋਸਤਾਂ ਨੇ ਚੱਕਿਆ। ਕੋਈ ਦੋਸਤ ਕੈਮਰੇ ਦੇ ਸਾਹਮਣੇ ਆ ਕੇ ਕੁਝ ਨਹੀਂ ਬੋਲਿਆ। ਪਰ ਅੱਜ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਗਈ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਹਿਮਾਚਲ ਦੇ ਵਿੱਚ ਨਹੀਂ ਹੋਇਆ, ਤੇ ਬਾਅਦ ਦੇ ਵਿੱਚ ਇਹ ਖਬਰਾਂ ਆਉਣ ਲੱਗ ਗਈਆਂ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਢੱਠੇ ਦੋ ਲੜ ਰਹੇ ਸੀ, ਉਹਨਾਂ ਤੋਂ ਬਚਦੇ ਬਚਾਉਂਦੇ ਰਾਜਵੀਰ ਜਵੰਦੇ ਨੇ ਮੋਟਰਸਾਈਕਲ ਸਾਈਡ ਤੇ ਕੀਤਾ ਤੇ ਉਧਰੋਂ ਬਲੈਰੋ ਗੱਡੀ ਆ ਰਹੀ ਸੀ, ਉਸ ਦੇ ਵਿੱਚ ਵੱਜਿਆ। ਨਾ ਹੀ ਉਹ ਬਲੈਰੋ ਗੱਡੀ ਵਾਲਾ ਸਾਹਮਣੇ ਆਇਆ, ਕਿਉਂਕਿ ਪੁਲਿਸ ਆਪਣੀ ਤਫਤੀਸ਼ ਤਾਂ ਕਰ ਰਹੀ ਹੈ, ਇੱਕ ਐਕਸੀਡੈਂਟਲ ਕੇਸ ਆ। ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਰਾਜਵੀਰ ਜਵੰਦੇ ਦੇ ਗੋਪਰੋ ਕੈਮਰਾ ਨਹੀਂ ਲੱਗਾ, ਪਰ ਉਸ ਦੇ ਕਿਸੇ ਦੋਸਤ ਦੇ ਤਾਂ ਲੱਗਾ ਹੋਊ, ਕਿਉਂਕਿ ਉਹ ਚਾਰ ਪੰਜ ਜਾਣੇ ਦੋਸਤ ਇਕੱਠੇ ਰਾਈਡ ਤੇ ਜਾਂਦੇ ਸੀ। ਨਾ ਹੀ ਉਹ ਦੋਸਤ ਸਾਹਮਣੇ ਆਇਆ। ਰੇਸ਼ਮ ਅਨਮੋਲ ਦਾ ਕਹਿਣਾ ਕਿ ਉਸ ਸਮੇਂ ਸਾਨੂੰ ਪਤਾ ਹੀ ਨਹੀਂ ਲੱਗਾ ਕੀ ਹੋ ਰਿਹਾ, ਕਿਉਂਕਿ ਅਸੀਂ ਜਲਦੀ ਜਲਦੀ ਦੇ ਵਿੱਚ, ਉਹਨਾਂ ਦੇ ਦੋਸਤਾਂ ਦਾ ਕਹਿਣਾ ਕਿ ਉਹ ਜਲਦੀ ਜਲਦੀ ਦੇ ਵਿੱਚ ਉਸ ਨੂੰ ਹਸਪਤਾਲ ਲੈ ਗਏ, ਉਹਨਾਂ ਨੂੰ ਕੋਈ ਸਮਝ ਨਹੀਂ ਲੱਗੀ। ਤੇ ਪਰਿਵਾਰ ਦਾ ਵੀ ਕਹਿਣਾ ਕਿ ਸਾਨੂੰ ਨਹੀਂ ਕੋਈ ਸਾਜ਼ਿਸ਼ ਲੱਗਦੀ, ਕੋਈ ਕਿਸੇ ਤੇ ਸ਼ੰਕਾ ਨਹੀਂ, ਪਰ ਮੀਡੀਆ ਦਾ ਸਵਾਲ ਖੜ੍ਹੇ ਕਰਨਾ ਤਾਂ ਬਣਦਾ। ਇਸ ਕਰਕੇ ਬਾਅਦ ਦੇ ਵਿੱਚ ਰੇਸ਼ਮ ਅਨਮੋਲ ਤੇ ਪਰਿਵਾਰ ਨੇ ਇਹ ਸਾਫ਼ ਕਰ ਦਿੱਤਾ ਸੀ ਕਿ ਸਾਨੂੰ ਕੋਈ ਸਾਜ਼ਿਸ਼ ਨਹੀਂ ਲੱਗਦੀ, ਸਾਨੂੰ ਕਿਸੇ ਉੱਪਰ ਸ਼ੰਕਾ ਨਹੀਂ। ਪਰ ਜਿਸ ਤਰ੍ਹਾਂ ਮੀਡੀਆ ਲਗਾਤਾਰ ਸਵਾਲ ਕਰ ਰਿਹਾ, ਪਰ ਲੱਗਦਾ ਅਜਿਹਾ ਇਸ ਕੇਸ ਦੇ ਵਿੱਚ ਕੁਝ ਨਹੀਂ ਹੋਇਆ, ਉਸ ਦੇ ਪਰਿਵਾਰ ਵੱਲੋਂ ਇਹ ਕਹਿਣਾ।